ਸਤਿ ਸ਼੍ਰੀ ਅਕਾਲ ਵਾਹ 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 116 ਯਾਰ ਛੱਡ ਦੇ ਕਰਨ ਛੱਡ ਦੇ ਲੋ ਯਾਰ ਮਾਈਕ ਉੱਤੇ ਮਾਰੋ ਆਨਜਨ ਦੇ ਛੱਡ ਦੇ ਬਾਈ ਐ ਬਾਈ ਪੜਿਓ ਉਹ ਦਾ ਅਲਜਿੰਦਰ ਰੰਦੀਲ ਛੱਡ ਦੇ ਅਲਜਿੰਦਰ ਅਲਜਿੰਦਰ ਛੱਡ ਦੇ ਬਗਲ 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 ਛੱਡ ਤਾਂ ਉਹ ਦਿਖਣਾ ਚਾਹੀਏ ਹਾਂ ਹਾਂ ਮਾਈਕ ਲਿਖੋ ਦੇਖੀ ਸਕਰੀਨ ਹੋ ਜਾਣੀ ਆ ਟੋਕ ਲੱਗਿਆ ਸਕਰੀਨ ਦੇਖੋ ਇਹ ਕੋਈ ਨਹੀਂ ਮੂੰਹ ਤੋਂ ਠੀਕ ਕਰਨੇ ਤੇ ਭਾਈ ਸਾਬ ਮੀਟਿੰਗ ਦਾ ਕੀ ਜਿੰਦਾ ਹੋਰ ਲੈਟ ਹੋਣੇ ਲੱਗੇ ਕੀ ਸਟ੍ਰੈਟਜੀ ਦੇਖੋ ਇਹ ਤੁਲੇ ਰੰਦੀਲ ਤੇ ਬਹੁਤ سارے ਸਾਡੇ ਸਾਥੀ ਕੁਝ ਬਾਹਰ ਗਏ ਐ ਕੁਛ ਛੁੱਟੀਆਂ ਬਣਾ ਰਹੇ ਨੇ ਤੁਮਰੇ ਐਲ ਸੀ ਡੀ ਪਾਉਂਦੇ ਗੱਲ ਕਿਹਦੀ ਕਰ ਲੈ ਰਿਲੈਕਸ ਕਰ ਰਹੇ ਨੇ ਵਕਸ਼ਾ ਦੀ ਜਿੰਨੀ ਮੀਟ ਹੋ ਕੇ ਪ੍ਰਭ ਕਰਦੇ ਅਸੀਂ ਆਖਿਆ ਸਾਰੇ ਬਾਟ ਕੇ ਕੁਝ ਸਾਥੀ ਗੁਫ਼ਤਗੋ ਕਰ ਲਈਏ ਕਿ ਕੀ ਕੀ ਕਮੀਆਂ ਰਹੀਆਂ ਕਿ ਕੀ ਦਿੱਕਤਾਂ ਰਹੀਆਂ ਕੀ ਅੱਗੇ ਸਾਨੂੰ ਕਰਨਾ ਚਾਹੀਦਾ ਹੈ ਔਰ ਜਲੰਧਰ ਸਾਡੀ ਜਿੰਨੀ ਚੋਣ ਹੈ ਚਾਰ ਫੋਰ ਸਾਡੀਆਂ ਉਸ ਤੋਂ ਬਾਅਦ ਜਿਹੜੀਆਂ ਨੇ ਵਿਧਾਨ ਸਭਾ ਦੀਆਂ ਚੋਣਾਂ ਹੈ ਭੰਗੀਰੇ ਤੇ ਮਰਕੇ ਉਹ ਕਰਕੇ ਸਭ ਠੀਕ ਹੋ ਜਾਏਗਾ ਤਾਂ ਜ਼ਰੂਰ ਕਰਦਾ ਫਿਰ ਥੋੜੇ ਦਿਨਾਂ ਨੂੰ ਅਸੀਂ ਜਨਰਲ ਹਾਊਸ ਦੀ ਮੀਟਿੰਗ ਜਾਂ ਸਾਰੇ ਸਿਰਾਂ ਨੂੰ ਬੁਲਾ ਕੇ ਉਹਨਾਂ ਦਾ ਵੀ ਹੱਲ ਕਰਾਂਗੇ ਇਸ ਪ੍ਰਕਾਰ ਨਾਲ ਅਸੀਂ ਜਲੰਧਰ ਨੂੰ ਪਾ ਇਲੈਕਸ਼ਨ ਦੇ ਵਿੱਚ ਜਾਣਾ ਹੈ ਕਿਹੜੀ ਸਥਾਪਨਾ ਨੂੰ ਪ੍ਰੇਤਨ ਕਰਾਈ ਤੋਂ ਵੱਖ-ਵੱਖ ਦੇ ਦੇ ਅਲੱਗ-ਅਲੱਗ ਯੂਜ਼ ਲੈਣ ਕ੍ਰਿਦਮ ਨੂੰ ਕੋਈ ਮੈਂ ਦੇ ਦਿੰਦਾ ਬ੍ਰੇਕਸਰ ਸਰਪਾਲ ਸਿੰਘ ਖੈਰੋ ਹੋਰ ਉਹ ਲੋਕ ਬੁਦਾਰੀ ਨਾਲ ਮੋਟਰ ਲੱਟਰ ਲਿਖਿਆ ਗਿਆ ਕਿ ਭਗਵੰਤ ਮਾਨ ਹੋਰਾਂ ਦੀ ਫੈਮਲੀ ਕੋਲ ਕੋਈ ਜ਼ਮੀਨ ਵੇਚ ਗਈ ਉਹਦੀ ਸੀਬੀ ਜਾਂਚ ਕੀਤੀ ਜਾਵੇ ਯਾਰ ਇਹਨੂੰ ਥੱਲੇ ਕਰਿਓ ਪੰਜਾਬਗਲਾ ਚਿੱਠੀ ਬਾਰੇ ਮੈਨੂੰ ਜਾਣਕਾਰੀ ਨਹੀਂ ਹੈ ਕਿ ਕਿਸ ਨੇ ਚਿੱਠੀ ਲਿਖੀ ਹੈ ਪਰ ਅਗਰ ਕੋਈ ਜ਼ਮੀਨ ਦੀ ਐਸਾ ਮਸਲਾ ਹੈਗਾ ਤੇ ਉਹਦੇ ਨੂੰ ਕੋਪੜ ਟਾਲ ਹੋ ਜਾਣੀ ਚਾਹੀਦਾ ਲੱਗਦਾ ਬੜੀ ਸਾਬ ਨਾਮਿਨੇਸ਼ਨ ਦੇ ਵਿੱਚ ਨਾ ਟੇਬਲ ਯਾਰ ਮਾਈ ਪੰਜਾਬ ਨੀਚੇ ਕਰ ਲੋ ਸਾਹਮਣੇ ਦੇਖ ਕੇ ਸਤਿਪੋਜੀ ਊੜਾ ਦੇ ਥੋੜਾ ਕੋ ਮੇਰਾ ਖਿਆਲ ਅਸੀਂ ਅੱਜ ਆਪਣਾ ਜਿਹੜਾ ਉਮੀਦਵਾਰ ਉਹ ਅਲਾਪ ਕਰਕੇ ਅੱਜ ਕਾਂਗਰਸ ਪਾਰਟੀ ਦਾ ਵੀ ਭਾਰ ਬੜੀ ਸਾਬ ਅਲਾਨੀ ਜਾਂਦੀ ਸੁਭਾ ਮਾਏਂਗੇ ਪੰਜਾਬ ਦੇ ਵਿੱਚ ਬਿਜਲੀ ਕੱਟਾਂ ਨੂੰ ਲੈ ਕੇ ਲੋਕ ਪਰੇਸ਼ਾਨ ਨੇ ਇੱਕ ਪਾਸੇ ਮੁੱਖ ਮੰਤਰੀ ਕਹਿੰਦੇ ਆ ਵੀ ਅਸੀਂ ਹੋਰ ਵੱਧ ਬਿਜਲੀ ਜੜੀ ਹੈਗੀ ਆ ਉਹ ਮੁੱਖ ਮੰਤਰੀ ਸਾਹਿਬ ਕੀ ਕਹਿੰਦੇ ਆ ਮੁੱਖ ਮੰਤਰੀ ਸਾਹਿਬ ਕੀ ਨਹੀਂ ਕਹਿੰਦੇ ਮੇਰੇ ਤੇ ਮੈਂ ਟਿੱਪਾ ਟਿੱਪੀ ਨਾ ਕਰਦੇ ਹਾਂ ਕਿਉਂਕਿ ਮੁੱਖ ਮੰਤਰੀ ਸਾਹਿਬ ਕਈ ਬਹੁਤ ਸਾਰੀਆਂ ਗੱਲਾਂ ਕਹਿ ਦਿੰਦੇ ਨੇ ਲੇਕਿਨ ਬਿਜਲੀ ਸੰਕਟ ਬਹੁਤ ਵੱਡਾ ਹੈ ਲੁਧਿਆਣਾ ਦੀ ਗੱਲ ਕਰਾਂ ਤਾਂ 48 48 ਘੰਟੇ ਲੁਧਿਆਣਾ ਵਿੱਚ ਬਿਜਲੀ ਹੈ ਨਹੀਂ ਜਿਹੜਾ ਕਿ ਮਹਾਨਗਰ ਸਭ ਤੋਂ ਵੱਡਾ ਸ਼ਹਿਰ ਹੈ ਅੱਜ ਜਿਹੜੀ ਬਿਜਲੀ ਦੀ ਪਾਲਸੀ ਕੀ ਜਿਹੜੀ ਸਰਕਾਰ ਦੀ ਉਹ ਖੁੱਲ ਗਈ ਉਹ ਪਿਛਲੀ ਵਾਰੀ ਵੀ ਜਿਹੜੀ ਬਿਜਲੀ ਵਾਧੂ ਦੀ ਗੱਲ ਕਰਦੇ ਸੀ بارش ਬਹੁਤ ਹੋ ਗਈ ਔਰ ਫਲੱਡ ਆ ਗਏ ਔਰ ਉੱਥੇ ਜਿਹੜੀ ਬਿਜਲੀ ਵਾਧੂ ਹੋ ਗਈ ਉਹ ਅਸੀਂ ਕਿਸਾਨਾਂ ਨੂੰ ਦੇਤੀ ਲੋਕਾਂ ਨੇ ਆਖੇ ਕਿ ਸ਼ਾਇਦ 12 ਘੰਟੇ ਬਿਜਲੀ ਦੇਤੀ ਹੈ ਸੋ ਬਿਜਲੀ ਦਾ ਬਹੁਤ ਮਾੜਾ ਹਾਲ ਹੈ ਔਰ ਜਿਸ ਪ੍ਰਕਾਰ ਦੇ ਹਾਲਾਤ ਨੇ ਬਿਜਲੀ ਬੋਰਡ ਦੇ ਮੈਨੂੰ ਤਾਂ ਲੱਗਦਾ ਕਿ ਕਿਸੇ ਦਿਨ ਤਾਲਾ ਲੱਗ ਜਾਣਾ ਹੁਣ ਫਿਰ ਬਿਜਲੀ ਦੀ ਰੇਟ ਵਧਾ ਦਿੱਤੇ ਗਏ ਨੇ ਜਨਤਾ ਦੇ ਵੱੰਦਾ ਬੋਝ ਜਿਹੜਾ ਹੈਗਾ ਉਹ ਸਰਕਾਰ ਨੇ ਪਾਇਆ ਹੈ। ਸੋ ਮੈਂ ਸਮਝਦਾ ਕਿ ਮੁੱਖ ਮੰਤਰੀ ਸਾਹਿਬ ਇਸ ਵੱਲ ਤਵੱਜੋ ਦੇਣ ਜਿਸ ਪ੍ਰਕਾਰ ਗਰਮੀ ਵਧ ਰਹੀ ਹੈ, ਗਰਮੀ ਦਾ ਪ੍ਰਕੋਪ ਵਧ ਰਿਹਾ ਹੈ। ਉਸ ਪ੍ਰਕਾਰ ਬਿਜਲੀ ਦੇ ਬਹੁਤ ਔੜੇ ਹਾਲਾਤ ਹਨ। ਰੋਜ਼ ਦੋ ਤਿੰਨ ਵਾਰੀ ਚੇਅਰਮੈਨ ਸਾਹਿਬ ਨਾਲ ਵੀ ਗੱਲ ਹੋਈ। ਲੇਕਿਨ ਉਹਨਾਂ ਨੇ ਕਿਹਾ ਹੋ ਰਿਹਾ ਹੋ ਜਾਏਗਾ ਕਰ ਦੇਾਂਗੇ ਠੀਕ ਹੋ ਜਾਏਗਾ ਲੇਕਿਨ ਲੋਕਾਂ ਨੂੰ ਪੀਣ ਵਾਲੇ ਪਾਣੀ ਤੋਂ ਵੀ ਦਿੱਕਤ ਆ ਗਈ ਕਿਉਂਕਿ ਬਿਜਲੀ ਹੈ ਨਹੀਂ ਤਾਂ ਮੋਟਰ ਨਹੀਂ ਚੱਲਦੀ ਮੋਟਰ ਨਹੀਂ ਚੱਲਦੀ ਤਾਂ ਪਾਣੀ ਨਹੀਂ ਆਉਂਦਾ ਸੋ ਇਸ ਤਰ੍ਹਾਂ ਦੇ ਹਾਲਾਤ ਸੋ ਭਾਈ ਇਹ ਟ੍ਰਾਂਸਫਰ ਇਲੈਕਸ਼ਨ ਕੇ ਬਾਅਦ ਹੀ ਕਿਉਂ ਇਹ 2.5 ਸਾਲ ਪਹਿਲੇ ਕਿਉਂ ਨਹੀਂ ਸਾਹਮਣੇ ਦੇਖਿਆ ਨੈਕਸਸ ਤੋੜਾ ਗਿਆ ਅਗਰ ਨੈਕਸਸ ਤੋੜਨੇ ਦੀ ਬਾਤ ਆਪ ਕਰਤੇ ਹੈ मेरे को लगता है कि कुछ लोगों को परेशान किया गया है कुछ लोगों ने हमें वोट डाल दिया है कांग्रेस को वोट डाल दिया है और उनको कहा गया जिनकी ट्रांसफ़र को अभी एक एक साल रह गया है और सारी जिंदगी उन्होंने लुधियाना उन्होंने फतेहगढ़ साहब और उन्होंने पटियाला में गुजारी है अब उस उनको अचन मुक्सर लगा दोगे और मुक्सर वाले को पटियाला लगा दोगे उसकी परफॉर्मेंस ही नहीं रहेगी और बंदा सारी जिंदगी एक जगह पर रहा ये ढाई साल पहले करना था हमें जिस प्रकार की खबर है वो इसलिए किया गया है कि जिन लोगों ने पुलिस ने अच्छे तरीके से आ, मुलाजमों ने कांग्रेस आम आदमी पार्टी की मदद दी इसलिए किया गया और मेरी गुजारिश है इसको रोल बैक करना चाहिए ऐसा नहीं होना चाहिए हाँ कोई नटोरियस व्यक्ति किसी जिले में बैठा हुआ है उसकी ट्रांसफर आप कर सकते हैं लेकिन ऐसा थोड़ी है कि सारी पुलिस वालों को उठाओ और नई जगह पर भेज दो नया बंदा आके क्या करेगा क्राइम और बढ़ जाएगा उसको पता नहीं होगा उसको समझ होगी उसको जिले में ये हो सकता है कि सब डिवीज़न एक से दूसरी सब डिवीज़न आप कर दो لیکن یہ کوئی اچھا فیصلہ نہیں ہے کہ ایک ضلعے سے اٹھا کر ان کو 150 کلومیٹر دور لے لو۔ لورنس بشنوئی دی ویڈیو کال ریکارڈنگ وائرل ہوئی ہے پاکستان دے گینگسٹر شہزاد پٹی دے نال گل بات کر رہے ہیں۔ بھائی کیا کر رہے ہو یار تو میرا فریم کیوں خراب کر رہے ہو؟ دیکھو لورنس بشنوئی تا روزانہ ایک نئی خبر ہے۔ بالکل میں تا پہلے دنوں کہہ رہا ہوں کہ یہ کرنی چاہیے زیادہ بھی خراب کروں گا۔ تو سارے مرڈر نو یہ گل کہنا سیگا۔ یہ پہلا لگتا سی لوگ کہہ رہے سی ਕੀ ਬਹੁਤ ਸਾਰੀਆਂ ਏਜੰਸੀਜ਼ ਦੇਰ ਵਿੱਚ ਮਿਲੀਆਂ ਹੋਈਆਂ ਹੈ ਤੇ ਅੱਜ ਕਿਤੇ ਨਾ ਕਿਤੇ ਉਹ ਸ਼ੱਕ ਹੈ ਜਿਹੜਾ ਉਹ ਯਕੀਨ 'ਚ ਬਦਲਦਾ ਜਾ ਰਿਹਾ ਹੈ ਕਿ ਇਸ ਵਾਰ ਪਹਿਲਾ ਉਹਨੇ ਇੰਟੀਚੂ ਰਿਟੀ ਜੇਲ੍ਹ ਚੋਂ ਬੰਦ ਛੁਡਵਾ ਲਿਆ ਫਿਰ ਉਸ ਤੋਂ ਬਾਅਦ ਉਸੇ ਬੰਦਾ ਹੁਣ ਟੈਲੀਫੋਨ ਤੇ ਗੱਲ ਕਰ ਰਿਹਾ ਹੈ ਉਹ ਗ੍ਰੀਡ ਦੇ ਰਿਹਾ ਉਹ ਤਾਂ ਐਡਾ ਲੱਗਦਾ ਕਿ ਕਿਸੇ ਪਿਕਨਿਕ ਬਣਾ ਰਿਹਾ ਹੈ ਨਾ ਕਿ ਉਹ ਜੇਲ੍ਹ 'ਚ ਹੈ ਔਰ ਦੇਸ਼ ਦੇ ਗ੍ਰਹਿ ਮੰਤਰੀ ਦੀ ਨੱਕ ਦੇ ਥੱਲੇ ਹੋ ਰਿਹਾ ਹੈ ਔਰ ਮੈਂ ਸਮਝਦਾ ਕਿ ਤਿਹਾਰ جیل ਚ ਹੋ ਰਿਹਾ ਹੈ ਫਿਰ ਇਸ ਤੋਂ ਬਾਅਦ ਸਾਡੇ ਅਸੇ ਸ਼ਰਮਨਾਕ ਗੱਲ ਕੀ ਹੋ ਸਕਦੀ ਹੈ ਯਾਰ ਮੇਰੇ ਮੋਨੋਕਲ ਯਾਰ ਐਵੇਂ ਇਧਰ ਉਧਰ ਨੀਆਂ ਗੱਲਾਂ ਕਰਨੀਆਂ ਦੇਸ਼ ਤੇ ਲਾਅ ਐਂਡ ਆਰਡਰ ਦੀਆਂ ਗੱਲਾਂ ਕਿਦੀਆਂ ਇੱਕ ਆਮ ਬੰਦਾ ਵਿਅਕਤੀ ਜਿਹੜਾ ਜੇਲ੍ਹ ਚ ਬੈਠੇ ਐ ਤਾਂ ਵੱਡਾ ਨੈਕਸਸ ਚੱਲ ਰਿਹਾ ਹੈ ਇਹ ਉੱਥੇ ਨਹੀਂ ਤੁਸੀਂ ਨਕੇਲ ਪਾ ਸਕਦੇ ਫਿਰ ਹੋਰ ਕਾਂਗਰਸ ਦੇ ਵਿੱਚ ਘਰ ਵਾਪਸ ਲੈ ਕੇ ਬਗਾਵਤਾਂ ਦੀ